ਆਸਰਾ ਆਸ਼ਰਮ ਵਿੱਚ ਪਹੁੰਚੇ ਹਾਂ, ਜਿੱਥੇ ਇਹ ਸਾਡੀਆਂ ਭੈਣਾਂ ਭਰਾਵਾਂ ਆਪਣਿਆਂ ਦੀ ਵੇਟ ਕਰਨ ਡੀਆਂ ਸੀ, ਪਰ ਭਰਾ ਮਾੜੀ ਕਿਸਮਤ ਨੂੰ ਇਹਨਾਂ ਭੈਣਾਂ ਕੋਲ ਨਹੀਂ ਪਹੁੰਚੇ ਵੀ।
ਕੀ ਹਾਲਾਤ ਨੇ ਭੈਣਾਂ ਦੇ?
ਭੈਣਾਂ ਦੇ ਹਾਲਾਤ ਚਲੋ ਸਮਾਜ ਵੱਲੋਂ ਤਾਂ ਇਹੋ ਕਿਹਾ ਜਾਂਦਾ ਵੀ ਇਹ ਮਨ ਬੁੱਧੀ ਆ ਜਾਂ ਇਹਨਾਂ ਨੂੰ ਸਮਝ ਨਹੀਂ ਹੈਗੀ ਵੀ ਜਾਂ ਇਹ ਹੈਂਡੀਕੈਪ ਆ, ਇਹੋ ਸਮਾਜ ਨੇ ਉਹ ਨਕਾਰਿਆ ਗਿਆ ਇਹਨਾਂ ਨੂੰ। ਪਰ ਸਾਨੂੰ ਇਹ ਭੈਣਾਂ ਵਧੀਆ ਲੱਗਦੀਆਂ ਆ ਵੀ ਜਿੱਦਾਂ ਸਾਡੀਆਂ ਅਸਲ ਭੈਣਾਂ ਨਾ, ਉੱਦਾਂ ਹੀ ਸਾਨੂੰ ਇਹ ਭੈਣਾਂ ਲੱਗਦੀਆਂ ਆ। ਜਿੱਥੇ ਹਰ ਇੱਕ ਭੈਣ ਨੂੰ ਆਪਣੇ ਭਰਾ ਦੀ ਵੇਟ ਹੁੰਦੀ ਆ ਨਾ ਵੀ ਸਾਡੇ ਭਰਾ ਨੇ ਰੱਖੜੀ 'ਤੇ ਜਾਂ ਸਾਡੇ ਕੋਲ ਆਉਣਾ ਜਾਂ ਅਸੀਂ ਭਰਾ ਦੇ ਰੱਖੜੀ ਬੰਨ੍ਹਣ ਜਾਣਾ ਹੈ, ਇੱਦਾਂ ਹੀ ਇਹਨਾਂ ਭੈਣਾਂ ਨੂੰ ਵੀ ਆਪਣੇ ਭਰਾਵਾਂ ਦੀ ਵੇਟ ਆ ਵੀ ਸਾਡੇ ਭਰਾ ਆਉਣ ਤੇ ਸਾਨੂੰ ਰੱਖੜੀ ਬੰਨ੍ਹਣ। ਪਰ ਉਹ ਭਰਾ ਐਡੇ ਬਦ ਨਸੀਬ ਹੈਗੇ ਆ ਵੀ ਭੈਣਾਂ ਹੁੰਦੇ ਹੋਏ ਵੀ ਆਪਣੇ ਗੁੱਟ ਉਹਨਾਂ ਸੁੰਨੇ ਛੱਡੇ ਹੋਏ ਆ।
ਜੀ, ਤੁਹਾਡੇ ਮਨ ਦੇ ਵਿੱਚ ਵਿਚਾਰ ਕੀ ਨੇ?
ਮੇਰੇ ਮਨ 'ਚ ਇਹ ਹੋਇਆ ਵੀ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਦੀ ਗੱਲ ਆ, ਮੇਰੀ ਗੁੜੀਆ ਨੇ ਮੇਰੇ ਰੱਖੜੀ ਬੰਨ੍ਹੀ ਤੇ ਉਹਨੂੰ ਬੜਾ ਚਾਅ ਆਇਆ ਵੀ ਮੈਂ ਨਾ ਆਪਣੇ ਪਾਪਾ ਦੇ ਰੱਖੜੀ ਬੰਨ੍ਹੀ ਆ। ਪਰ ਮੇਰੇ ਮਨ 'ਚ ਵੀ ਇਹ ਖਿਆਲ ਆਇਆ ਵੀ ਜਿੱਥੇ ਮੈਂ ਗੁੜੀਆ ਦਾ ਜਨਮ ਦਿਨ ਮਨਾਉਣ ਜਾਂਦਾ ਹਰ ਸਾਲ, 3 ਸਾਲ ਹੋ ਗਏ ਆ ਇੱਥੇ ਲਗਾਤਾਰ ਹੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਜਨਮ ਦਿਨ ਮਨਾਉਣ ਆਉਣ ਡਿਆ। ਇਸੇ ਤੋਂ ਹੀ ਮੈਨੂੰ ਵੀ ਇਹਨਾਂ ਭੈਣਾਂ ਦਾ ਉਸੇ ਵੇਲੇ ਚੇਤਾ ਆਇਆ ਵੀ ਉਹ ਵੀ ਭੈਣਾਂ ਕਿਸੇ ਦੀ ਵੇਟ ਕਰਨ ਡੀਆਂ ਹੋਣਗੀਆਂ ਉੱਥੇ ਬੈਠੀਆਂ ਆਸ਼ਰਮ ਦੇ ਵਿੱਚ ਵੀ ਕੋਈ ਸਾਡਾ ਵੀ ਭਰਾ ਆਵੇ ਤੇ ਰੱਖੜੀ ਬੰਨੇ। ਮੈਂ ਬਾਬਾ ਜੀ ਨੂੰ ਫੋਨ ਕੀਤਾ ਵੀ ਕਿਸੇ ਭੈਣ ਦਾ ਜਾਂ ਕੋਈ ਭਰਾ ਆਉਂਦਾ ਰੱਖੜੀ ਬੰਨ੍ਹਣ? ਬਾਬਾ ਜੀ ਕਹਿੰਦੇ ਕੋਈ ਨਹੀਂ ਆਉਂਦਾ। ਮੈਂ ਬਾਬੇ ਨੂੰ ਕਿਹਾ ਵੀ ਮੈਂ ਕੱਲ੍ਹ ਤੁਹਾਡੇ ਕੋਲ ਇਹਨਾਂ ਭੈਣਾਂ ਦਾ ਭਰਾ ਬਣ ਕੇ ਰੱਖੜੀ ਬਣਾਉਣ ਆਉਣ ਲੱਗਾ ਹਾਂ। ਤੇ ਭੈਣਾਂ ਵੀ ਪੂਰਾ ਖੁਸ਼ ਹੋਈਆਂ ਵੇਖ ਕੇ ਵੀ ਸਾਡਾ ਭਰਾ ਰੱਖੜੀ ਬਣਾਉਣ ਆਇਆ ਆ। ਤੇ ਪੰਜੀ ਭੈਣਾਂ ਨੇ ਮੈਨੂੰ ਬਹੁਤ ਹੀ ਦੁਆਵਾਂ ਦਿੱਤੀਆਂ ਆ। ਇਹ ਥੋੜ੍ਹੇ ਪੈਸੇ ਵਿੱਚ ਬਹੁਤ ਦੁਆਵਾਂ ਲੈ ਕੇ ਚੱਲਿਆ ਮੈਂ ਇੱਥੋਂ। ਤੇ ਇਹੋ ਮੈਂ ਅਪੀਲ ਕਰਦਾ ਆ ਵੀ ਤੁਸੀਂ ਵੀ ਇਹਨਾਂ ਆਸ਼ਰਮਾਂ ਵਿੱਚ ਭੈਣਾਂ ਕੋਲ, ਮਾਵਾਂ ਕੋਲ ਜ਼ਰੂਰ ਪਹੁੰਚੋ ਤੇ ਇਹਨਾਂ ਦੀਆਂ ਦੁਆਵਾਂ ਲਓ, ਕਿਉਂਕਿ ਇਹਨਾਂ ਦੀਆਂ ਦੁਆਵਾਂ ਸਾਨੂੰ ਥੋੜ੍ਹੇ ਪੈਸਿਆਂ ਵਿੱਚ ਮਿਲ ਜਾਂਦੀਆਂ ਆ।
ਇੱਕ ਭੈਣ ਦਾ ਮਨ ਵੀ ਭਰ ਗਿਆ।
ਉਹ ਭੈਣ, ਹਰ ਇੱਕ ਭੈਣ ਇਹੋ ਚਾਹੁੰਦੀ ਵੀ ਮੇਰਾ ਭਰਾ ਮੇਰੇ ਕੋਲ ਰੱਖੜੀ ਬਣਾਇਆ ਕਰੇ। ਇਸੇ ਨੂੰ ਕਰਦੇ ਹੋਏ ਇੱਥੇ ਇੱਕ ਭੈਣ ਆ ਜਿਹਨੇ ਸੋਚਿਆ ਵੀ ਮੇਰਾ ਭਰਾ ਵੀ ਮੇਰੇ ਤੋਂ ਰੱਖੜੀ ਬਣਾਉਂਦਾ ਸੀ ਤੇ ਉਹਦਾ ਇਹੋ ਸੋਚ ਕੇ ਮਨ ਭਰ ਆਇਆ ਵੀ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣੀ, ਪਰ ਮੇਰਾ ਭਰਾ ਨਹੀਂ ਪਹੁੰਚਿਆ ਤੇ ਹੋਰ ਕੋਈ ਮੇਰਾ ਭਰਾ ਪਹੁੰਚ ਕੇ ਮੇਰੇ ਕੋਲ ਰੱਖੜੀ ਬਣਾਉਂਦਾ ਤੇ ਉਹਦਾ ਮਨ ਭਰ ਆਇਆ ਭੈਣ ਦਾ ਕਾਫੀ ਜ਼ਿਆਦਾ।
ਹਰ ਸਾਲ ਆਓਗੇ?
ਇਹੀ ਕੋਸ਼ਿਸ਼ ਕਰਾਂਗੇ, ਜਿੱਥੇ ਮੈਂ ਆਪਣੀ ਗੁੜੀਆ ਦਾ ਜਨਮ ਦਿਨ ਹਰ ਸਾਲ ਮਨਾਉਂਦਾ ਤੇ ਮੈਂ ਰੱਖੜੀ ਦਾ ਤਿਉਹਾਰ ਵੀ ਇਹਨਾਂ ਭੈਣਾਂ ਨਾਲ ਹਰ ਸਾਲ ਮਨਾਉਣ ਆਇਆ ਕਰਾਂਗਾ, ਕਿਉਂਕਿ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਹਰ ਇੱਕ ਭੈਣ ਨੇ ਬੜੇ ਚੰਗੇ ਤਰੀਕੇ ਨਾਲ ਮੇਰੀ ਰੱਖੜੀ ਬੰਨ੍ਹੀ ਆ, ਮੈਨੂੰ ਮਿੱਠਾ ਖਵਾਇਆ ਆ। ਤੇ ਜੋ ਇੱਕ ਭੈਣ ਆਪਣੇ ਭਰਾ ਵਾਸਤੇ ਕਰਦੀ ਆ, ਉਹ ਭੈਣਾਂ ਨੇ ਆਪਣੇ ਭਰਾ ਵਾਸਤੇ ਬਹੁਤ ਹੀ ਚਾਅ ਕੀਤਾ ਤੇ ਬਹੁਤ ਦੁਆਵਾਂ ਦਿੱਤੀਆਂ ਆ।
ਇਹਨਾਂ ਦੇ ਪਰਿਵਾਰਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ? ਜੇ ਇੱਥੋਂ ਤਾਈਂ ਪਹੁੰਚਣਗੇ ਤੇ ਮੇਰੇ ਖਿਆਲ ਨਾਲ ਇਹਨਾਂ ਦੇ ਹਾਲਾਤ ਜਿਹੜੇ ਨੇ ਸੁਧਰ ਜਾਣਗੇ।
ਮੈਂ ਤਾਂ ਇਹੋ ਪਰਿਵਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹ ਭੈਣਾਂ ਤੇ ਮਾਵਾਂ ਜਿਹੜੀਆਂ ਆ, ਇਸ ਵਕਤ ਮਨ ਬੁੱਧੀ ਨਹੀਂ ਰਹੀਆਂ ਵੀ, ਇਹ ਵੀ ਤੁਹਾਡੀਆਂ ਉਡੀਕ ਕਰਨ ਡੀਆਂ ਆ, ਤੁਹਾਡੇ ਪੁੱਤਾਂ ਦੀਆਂ ਉਡੀਕ ਕਰਨ ਡੀਆਂ, ਆਪਣੇ ਭਰਾਵਾਂ ਦੀ ਉਡੀਕ ਕਰਨ ਡੀਆਂ। ਮੈਂ ਤਾਂ ਕਹਿੰਦਾ ਇਹੋ ਹੱਥ ਬੇਨਤੀ ਪੈਂਦਾ ਵੀ ਜੇ ਆਪਾਂ ਇਹਨਾਂ ਭੈਣਾਂ ਤੇ ਭਰਾਵਾਂ ਨੂੰ ਸਾਂਭ ਲਾਂਗੇ ਤੇ ਇਹਨਾਂ ਅਨਾਥ ਆਸ਼ਰਮਾਂ ਦੀ ਲੋੜ ਨਹੀਂ ਪੈਣੀ ਵੀ। ਤੇ ਮੈਂ ਇਹੀ ਚਾਹੁੰਦਾ ਵੀ ਇਹਨਾਂ ਨੂੰ ਦਵਾਈ ਕਰਾਈ ਜਾਵੇ। ਇਹ ਹਰ ਇੱਕ ਚੀਜ਼ ਦਾ ਹੱਲ ਹੈਗਾ, ਜੇ ਕੋਈ ਰੋਗ ਆਉਂਦਾ ਆ ਉਹਦਾ ਹੱਲ ਵੀ ਹੈਗਾ ਆ। ਤੇ ਮੈਂ ਇਹੀ ਚਾਹੁੰਦਾ ਵੀ ਜੇ ਤੁਹਾਡੇ ਘਰ ਮਨ ਬੁੱਧੀ ਨੇ ਜਨਮ ਲਿਆ ਆ, ਉਹਨੂੰ ਆਪਾਂ ਦਵਾਈ ਕਰਾ ਕੇ ਠੀਕ ਵੀ ਕਰ ਸਕਦੇ ਹਾਂ। ਜੇ ਹੈਂਡੀਕੈਪ ਨੇ ਜਨਮ ਲਿਆ, ਉਹਨੂੰ ਵੀ ਠੀਕ ਕਰ ਸਕਦੇ ਹਾਂ।
ਥੋੜ੍ਹੇ ਦਿਨ ਪਹਿਲੇ ਗੁਰੂ ਨਾਨਕ ਹਸਪੀਟਲ ਇੱਕ 7 ਦਿਨ ਦੀ ਕੋਈ ਬੱਚੀ ਛੱਡ ਗਿਆ ਸੀ। ਉਸ ਦੀ ਕਾਰਨ ਕੀ ਸੀ, ਚੌਂਕੜੀ ਵੱਜੀ ਹੋਈ ਸੀ। ਪਰਿਵਾਰ ਨੂੰ ਇਹ ਵੀ ਇਹ ਹੈਂਡੀਕੈਪ ਆ, ਪਰ ਉਹ ਹੈਂਡੀਕੈਪ ਨਹੀਂ ਸੀ ਗੁੜੀਆ। ਉਹਨੂੰ ਉਹਦਾ ਹੱਲ ਹੈਗਾ ਆ। ਅੱਜ ਕੱਲ੍ਹ ਉਹ ਜਿਹੜੇ ਪੈਰ ਜੁੜੇ ਹੋਣ ਜਾਂ ਕੁਛ ਹੋਣ, ਬੂਟ ਬਣ ਜਾਂਦੇ ਆ। ਜੇ ਹਰ ਮਸਲੇ ਦਾ ਹੱਲ ਹੁੰਦਾ। ਇਸ ਕਰਕੇ ਮੈਂ ਇਹੋ ਕਹਿੰਦਾ ਵੀ ਆਪਣੇ ਪਰਿਵਾਰ ਨੂੰ, ਆਪਣੇ ਅੰਗਾਂ ਨੂੰ ਇੱਦਾਂ ਆਸ਼ਰਮਾਂ ਵਿੱਚ ਰਹਿਣ ਲਈ ਨਾ ਛੱਡੋ।
ਹਾਂਜੀ ਬਾਬਾ ਜੀ, ਆਪਣਾ ਨਾਮ ਦੱਸ ਕੇ ਤੇ ਆਸ਼ਰਮ ਦਾ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਵਲਜੀਤ ਸਿੰਘ, ਬੇਆਸਰਿਆਂ ਦਾ ਆਸਰਾ ਸੇਵਾ ਸੁਸਾਇਟੀ ਤੋਂ।
ਜੀ, ਅੱਜ ਤੇਜੀ ਵੀਰ ਇੱਥੇ ਜਿਹੜਾ ਭੈਣਾਂ ਦੇ ਨਾਲ ਤਿਉਹਾਰ ਮਨਾਉਣ ਪਹੁੰਚਿਆ ਰੱਖੜੀ ਦਾ, ਕਿਵੇਂ ਦੇਖਦੇ ਹੋ?
ਹਾਂਜੀ, ਪਹਿਲਾਂ ਤਾਂ ਮੈਨੂੰ ਧੰਨਵਾਦ ਤੁਹਾਡਾ ਔਰ ਮੇਰੇ ਤੇਜੀ ਭਾਜੀ ਨਾਲ ਅੱਜ ਸਾਡੇ ਕੋਲ ਪਹੁੰਚੇ ਨੇ ਤੇ ਬੜੀ ਖੁਸ਼ੀ ਹੋਈ, ਬੜੀ ਖੁਸ਼ੀ ਹੋਈ ਕਿ ਤੇਜੀ ਭਾਜੀ ਨੂੰ ਸਾਡੇ ਕੋਲ ਪਹੁੰਚੇ। ਖੁਸ਼ੀ ਤਾਂ ਉਦੋਂ ਹੋ ਗਈ ਜਦੋਂ ਤੇਜੀ ਭਾਜੀ ਦੀ ਕਾਲ ਆ ਗਈ ਕਿ ਕਿਉਂਕਿ ਮੈਂ ਜਦੋਂ ਆਪਣੇ ਬੱਚਿਆਂ ਨੂੰ ਆ ਕੇ ਵੇਖਦਾ ਤਾਂ ਰੂਹ ਮੂੰਹ ਮੁਰਝਾਏ ਪਏ ਸੀ ਤੇ ਮੈਨੂੰ ਇੱਕ ਦੋ ਬੱਚਿਆਂ ਨੇ ਕਿਹਾ ਰੱਖੜੀ ਦਾ ਕੀ ਮਾਹੌਲ ਹੈ। ਮੈਂ ਪੁੱਤ ਕੋਈ ਨਹੀਂ, ਕੋਈ ਰੂਹ ਆਏਗੀ। ਤੇ ਪਰ ਉਹ ਅਚਾਨਕ ਹੀ ਤੇਜੀ ਭਾਈ ਦੀ ਕਾਲ ਆ ਗਈ ਕਿ ਮੈਂ ਰੱਖੜੀ ਮਨਾਉਣ ਲਈ ਆ ਰਿਹਾ ਤੇ ਬੜੀ ਖੁਸ਼ੀ ਹੋਈ। ਔਰ ਮੇਰੇ ਤੇ ਜਿਹੜੀ ਖੁਸ਼ੀ ਹੋਣੀ ਨੈਚੁਰਲੀ ਗੱਲ ਆ, ਪਰ ਮੇਰੇ ਬੱਚਿਆਂ ਦੇ ਤੁਸੀਂ ਵੀਡੀਓ ਦੇਖ ਹੀ ਰਹੇ ਹੋ ਕਿੰਨੀ ਨੈਚੁਰਲੀ ਖੁਸ਼ੀ ਤੁਸੀਂ ਦਿਖ ਰਹੀ ਬੱਚੇ ਦੇ। ਸਤਿਗੁਰੂ ਦੀ ਚੜ੍ਹਦੀ ਕਲਾ ਮੇਰੇ ਬੱਚਿਆਂ ਉੱਤੇ।
ਇੱਕ ਭੈਣ ਦਾ ਮਨ ਵੀ ਭਰ ਆਇਆ ਜਦੋਂ ਰੱਖੜੀ ਦਾ।
ਹਾਂ, ਉਹ ਮਨ ਇਹੀ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਨ ਭਰਿਆ। ਇਹਦਾ ਮਤਲਬ ਕਿ ਕਈ ਬੱਚੇ ਕਹਿੰਦੇ ਕਿ ਮੈਂਟਲੀ ਆ ਆਸ਼ਰਮ 'ਚ ਚੱਲ ਜਾਂਦੇ, ਮੈਂਟਲੀ ਨਹੀਂ ਹੁੰਦੇ। ਜੇ ਮੈਂਟਲੀ ਹੁੰਦਾ ਤਾਂ ਜਜ਼ਬਾਤੀ ਨਹੀਂ ਬੱਚਾ ਹੁੰਦਾ, ਤੇ ਜਜ਼ਬਾਤੀ ਤਾਂ ਅੱਖਾਂ 'ਚ ਅੱਥਰੂ ਤਾਂ ਹੀ ਆਏ ਨਾ। ਉਹ ਰੱਖੜੀ ਬੰਨ੍ਹਦੇ ਬੰਨ੍ਹਦੇ ਤੁਸੀਂ ਦੇਖਿਆ ਉਹਦੇ ਗੁੱਟ 'ਤੇ ਕਿਸੇ ਵੀ ਭੈਣ ਨੇ ਕੋਈ ਗੰਢ ਗਲਤ ਨਹੀਂ ਮਾਰੀ ਔਰ ਰੱਖੜੀਆਂ ਸਹੀ ਬੰਨੀਆਂ ਸਾਰੀਆਂ ਹੀ ਮੈਂਟਲੀ ਨਹੀਂ ਹੈ, ਠੀਕ ਨੇ। ਪਰ ਲੋਕਾਂ ਦੇ ਹਾਲਾਤ ਔਰ ਜਿੱਦਾਂ ਵੀ ਘਰ ਦੇ ਹਾਲਾਤਾਂ ਨੇ ਉਹਨਾਂ ਨੂੰ ਮੈਂਟਲੀ ਕਰਤਾ, ਤਾਂ ਮੈਂਟਲੀ ਕੋਈ ਨਹੀਂ ਹੁੰਦਾ।
ਇਹਨਾਂ ਦੇ ਆਪਣੇ ਭਰਾ ਇੱਥੋਂ ਤਾਈਂ ਆਉਂਦੇ ਨੇ?
ਨਹੀਂ, ਅਜੇ ਤੱਕ ਤਾਂ ਨਹੀਂ ਕੋਈ ਪਹੁੰਚਿਆ, ਫੋਨ ਤੱਕ ਨਹੀਂ ਆਇਆ। ਮੈਂ ਆਸ ਹੈ ਕਿ ਕੋਈ ਪਹੁੰਚੇਗਾ, ਬਾਕੀ ਉਹਦੇ ਰੰਗ ਨੇ, ਜੋ ਚਾਹਿਆ ਤੇ ਇਹਨਾਂ ਦੇ ਮਨ 'ਚ ਮਿਹਰ ਪਏਗੀ ਕਿ ਭੈਣਾਂ ਨੂੰ ਮਿਲਣਾ ਵਾ, ਮਿਲਣਾ ਵਾ। ਤੇ ਇਹਨਾਂ ਦੀ ਜਿਹੜੀ ਖੁਸ਼ੀ ਅੱਜ ਤੇਜੀ ਭਾਈ ਨਾਲ ਹੋਈਆਂ ਥੋੜ੍ਹੀ, ਉਹ ਜਦੋਂ ਉਹ ਆਏਗਾ ਉਹ ਡਬਲ ਹੋ ਜਾਏਗੀ ਖੁਸ਼ੀ। ਤੁਹਾਨੂੰ ਪਤਾ ਭੈਣਾਂ ਨਾਲ ਭਰਾ ਮਿਲਦੇ ਰਹਿੰਦੇ, ਖੁਸ਼ੀਆਂ ਮਿਲਦੀਆਂ ਰਹਿੰਦੀਆਂ ਨੇ।
ਕਿੰਨੀਆਂ ਕੁ ਭੈਣਾਂ ਨੇ ਅੱਜ ਇੱਥੇ ਜੀ?
ਸਾਡੇ ਕੋਲ 25 ਕੁ ਤੇ ਰੂਹਾਂ ਭੈਣਾਂ ਜਿਹਨਾਂ ਨੂੰ ਮੈਂ ਕਹਿੰਦਾ ਉਹ ਹੈਗੀਆਂ ਨੇ।
ਆਪਣੇ ਇਹਨਾਂ ਦੇ ਆਉਂਦੇ ਨਹੀਂ ਦਿਨ ਤਿਉਹਾਰ ਤੇ?
ਅਜੇ ਤੱਕ ਤਾਂ ਨਹੀਂ ਕੋਈ ਪਹੁੰਚਿਆ, ਬਸ ਇਹੀ ਆ ਕਿ ਪਹੁੰਚਦੇ ਹਾਂ, ਠੀਕ ਹੈ ਜੀ, ਠੀਕ ਹੈ, ਬਸ ਇਸ ਤੋਂ ਵੱਧ ਕੋਈ ਉਹਨਾਂ ਦਾ ਮੈਸੇਜ ਨਹੀਂ ਮਿਲਦਾ ਕਿ ਅਸੀਂ ਆਉਣਾ ਵਾ, ਮਿਲਣਾ ਵਾ। ਬਾਕੀ ਜਿਹੜੇ ਸੰਸਾਰ ਵਿੱਚ ਜਿਹੜੀਆਂ ਸਾਡੀਆਂ ਐਨਜੀਓ ਵਾਲੇ ਆ ਜਾਂ ਤੇਜੀ ਭਾਜੀ ਨੇ ਜਾਂ ਨਦੀ ਭਾਜੀ, ਹੋਰ ਵੀ ਕਈ ਐਨਜੀਓ, ਉਹ ਪਹੁੰਚਦੇ ਨੇ, ਪਰ ਭਰਾ ਨਹੀਂ ਪਹੁੰਚਦਾ, ਜਿਹਦੀ ਲੋੜ ਆ ਉਹ ਨਹੀਂ ਪਹੁੰਚਦਾ।
ਕੀ ਅਪੀਲ ਕਰਨੀ ਚਾਹੁੰਦੇ?
ਮੈਂ ਇਹੋ ਬੇਨਤੀ ਕਰਾਂਗਾ ਭਰਾਵਾਂ ਨੂੰ, ਜ਼ਰੂਰੀ ਬੇਨਤੀ ਹੈ ਕਿ ਬਾਹਰ ਜਿਹੜੇ ਉਪਰਾਲੇ ਕਰਦੇ ਨਾ ਆਪਾਂ, ਕਿ ਜਿੱਦਾਂ ਤੇਜੀ ਭਾਈ ਨੇ ਕਿਹਾ ਕਿ ਕੰਜਕਾਂ ਬਣਾਉਂਦੇ ਆ, ਹੋਰ ਕਈ ਗੱਲਾਂ ਤੁਸੀਂ ਸਮਝ ਸਕਦੇ ਹੋ ਨਾ, ਬਾਹਰ ਸੇਵਾ ਕਰਦਾ ਤੁਸੀਂ ਆਪਣੇ ਪਰਿਵਾਰ ਦੀ ਕਰ ਲਓ, ਇਹ ਤੋਂ ਵੱਡੀ ਕੋਈ ਸੇਵਾ ਨਹੀਂ ਹੈਗੀ। ਠੀਕ ਹੈ ਜੀ।